ਮੈਨੂੰ ਰਾਤ ਦਾ ਪਤਾ ਲੱਗਾ, ਖਾਸ ਕਰਕੇ ਅੱਜ ਦਿਨੇ ਰਿਪੋਰਟ ਮਿਲੀ ਹੈ, ਗੁਰਬਚਨ ਸਿੰਘ ਡੀਐਸਪੀ ਜਿਹੜਾ ਇੱਥੋਂ ਦਾ, ਉਹਨੇ ਬੜੀ ਭਾਰੀ ਅੱਤ ਚੁੱਕੀ ਹੈ ਬੜੇ ਸਮੇਂ ਤੋਂ। ਬਹੁਤੀ ਗਰਮ ਮੈਂ ਗੱਲ ਨਾ ਕਹਾਂ, ਪਰ ਉਹਨੂੰ ਆਵਾਜ਼ ਤਾਂ ਮੇਰੀ ਪਹੁੰਚਦੀ ਹੋਵੇਗੀ ਤੇ ਸੀਆਈਡੀ ਵਾਲੇ ਪਹੁੰਚਾ ਦਿਓ ਤੁਸੀਂ, ਉਹਨੂੰ ਇਹ ਦੱਸ ਦਿਓ ਵੀ ਚੇਤਾ ਰੱਖ ਲੈ, ਇਹ ਖਾਲਸਾ ਉਹ ਹੈ ਜਿਸ ਖਾਲਸੇ ਨੇ ਜਸਪਤ ਤੇ ਲਖਪਤ ਵਰਗਿਆਂ ਨੂੰ ਹਾਥੀ ਤੇ ਚੜ੍ਹਿਆਂ ਨੂੰ ਫੌਜ ਦੇ ਘੇਰੇ ਵਿੱਚੋਂ ਹਾਥੀ ਦੀ ਪੂੰਛ ਪਕੜ ਕੇ ਉਹਦੇ ਉੱਪਰ ਚੜ੍ਹ ਕੇ ਜਿਵੇਂ ਕੱਦੂ ਦੀ ਵੱਲ ਨਾਲ ਕੱਦੂ ਵੱਢੀਦਾ ਨਾ, ਇਸ ਤਰ੍ਹਾਂ ਵੱਢਿਆ ਸੀ। ਤੈਨੂੰ ਮਿਲੂਗਾ ਕੋਈ ਗੁਰੂ ਕਾ ਖਾਲਸਾ? ਸੋਲਾਂ ਸਤਾਰਾਂ ਬੰਦੇ ਆ ਪੰਜਾਬ 'ਚ ਜਿਨ੍ਹਾਂ ਨੇ ਸਿੱਖਾਂ ਦਾ ਖੂਨ ਪੀਤਾ ਹੈ। ਸਰਜੀਤ ਸਿੰਘ ਬੈਂਸ, ਹਰਜੀਤ ਸਿੰਘ ਇੰਸਪੈਕਟਰ, ਇੰਸਪੈਕਟਰ ਇਸੇ ਤਰ੍ਹਾਂ ਕੇਹਰ ਸਿੰਘ ਮਹਿਮਾ ਸਿੰਘ ਦਾ ਭਰਾ ਨਰਕ ਧਾਰੀਏ ਦਾ ਇੱਥੇ ਲੱਗਾ ਸਿੰਘਾਂ ਨੂੰ ਮਾਰਨ ਤੇ, DSP ਗੁਰਬਚਨ ਸਿੰਘ, ਮੱਖਣ ਸਿੰਘ ਹੌਲਦਾਰ, ਬੂਟ ਸਿੰਘ ਸਿਪਾਹੀ, ਇੱਕ ਦਰਸ਼ਨ ਸਿੰਘ, ਇੱਕ ਗੁਰਦਰਸ਼ਨ ਸਿੰਘ ਰਈਏ ਵਾਲਾ, ਇੱਕ ਗੁਰਚਰਨ ਸਿੰਘ ਸਾਂਸੀ ਜਿਹੜਾ ਫਰੀਦਕੋਟ ਦਾ, ਇੱਕ ਸੁੱਚਾ ਸਿੰਘ, ਇੱਕ ਸਿਆਮ ਸੁੰਦਰ ਮੋਗੇ ਦਾ, ਇੱਕ ਆ ਭੱਟੀ ਤੇ ਮਾਨ ਤੇ ਪੰਜਾਬ ਦਾ ਮੁੱਖ ਮੰਤਰੀ। ਇਹਨਾਂ ਨੇ ਇਹ ਨਿਯਮ ਕੀਤਾ ਕਿ ਚਾਹੇ ਸਿੱਖ ਸੱਚਾ ਚਾਹੇ ਸਿੱਖ ਝੂਠਾ, ਆਪਣੀ ਕੁਰਸੀ ਨੂੰ ਕਾਇਮ ਰੱਖਣ ਵਾਸਤੇ ਕਿਸੇ ਸਿੱਖ ਦੇ ਗਾਤਰੇ ਕਿਰਪਾਨ ਨਹੀਂ ਰਹਿਣ ਦੇਣੀ, ਸਿਰ ਤੇ ਪੱਗ ਨਹੀਂ ਰਹਿਣ ਦੇਣੀ। ਪਰ ਇਹਨਾਂ ਭੋਲਿਆਂ ਨੂੰ ਇਹ ਨਹੀਂ ਪਤਾ ਕਿ ਇਹ ਸਿੱਖ ਕੌਮ ਦੀ ਪੱਗ ਨੂੰ ਖਤਮ ਕਰਨ ਵਾਸਤੇ ਉਹ ਨਰੰਗੇ ਵਰਗੇ ਹੋ ਗੁਜ਼ਰੇ ਆ। ਅਖੀਰ ਉਹਨਾਂ ਨੂੰ ਚੀਕਾਂ ਮਾਰ ਕੇ ਇੱਥੋਂ ਨਿਕਲਣਾ ਪਿਆ ਸੀ। ਤੁਸੀਂ ਕਿਹੜੇ ਬਾਗ ਦੀ ਮੂਲੀ ਹੈ?
ਏ ਜੀ ਸਿੰਘਾਂ ਸੂਰਮਿਆਂ ਦਲੇਰਾਂ, ਬਾਜਾਂ ਵਾਲੇ ਦਿਆਂ ਸ਼ੇਰਾਂ, ਕੌਮੀ ਕੰਮਾਂ ਦੇ ਪਲੇਰਾਂ, ਹੈ ਕਮਾਲ ਕਰਤੀ, ਭਾਜੀ ਮੋੜ ਕੇ ਨਹੀਂ ਆਉਂਦੇ ਨਾਲ ਝੋਲੀ ਭਰਤੀ।
ਓ ਗੋਰ ਬਚਨਾ ਗਿਆਨੀ, ਖੂਨ ਖਾਰ ਬਮਾਨੀ, ਕਰੇ ਸਿੰਘਾਂ ਦੀ ਵਰਾਨੀ, ਕੁੱਟ ਕੁੱਟ ਮਾਰ ਕੇ ਇਹਦਾ ਸੂਰਮੇ ਮੁੰਡੇ ਨੇ ਕਾਰਜਾ ਉਤਾਰ ਕੇ।
ਸਿੰਘਾਂ ਸੂਰਮਿਆਂ ਦਲੇਰਾਂ, ਬਾਜਾਂ ਵਾਲੇ ਦਿਆਂ ਸ਼ੇਰਾਂ, ਕੌਮੀ ਕੰਮਾਂ ਦੇ ਪਲੇਰਾਂ, ਹੈ ਕਮਾਲ ਕਰਤੀ, ਭਾਜੀ ਮੋੜ ਕੇ ਨਹੀਂ ਆਉਂਦੇ ਨਾਲ ਝੋਲੀ ਭਰਤੀ।
ਓ ਗੋਰ ਬਚਨਾ ਗਿਆਨੀ, ਖੂਨ ਖਾਰ ਬਮਾਨੀ, ਕਰੇ ਸਿੰਘਾਂ ਦੀ ਵਰਾਨੀ, ਕੁੱਟ ਕੁੱਟ ਮਾਰ ਕੇ ਇਹਦਾ ਸੂਰਮੇ ਮੁੰਡੇ ਨੇ ਕਾਰਜਾ ਉਤਾਰ ਕੇ।
ਓ ਇਹਨੇ ਸਿੰਘਾਂ ਨੂੰ ਸਤਾਇਆ, ਕੁਲਵੰਤ ਸਿੰਘ ਮਾਰਵਾਇਆ, ਹੱਥ ਅਠਾਰਾਂ ਸੌ ਨੂੰ ਪਾਇਆ, ਪਾਪੀ ਹਥਿਆਰੇ ਨੇ ਕਹਿਰ ਭਾਈ ਅਮਰੀਕਾ ਸਿੰਘ ਤੇ ਗੁਜ਼ਾਰੇ ਨੇ।
ਓ ਪਈ ਖਾਲਸੇ ਨੂੰ ਖਿੱਚ ਉਹਨਾਂ ਕੀਤਾ ਵਾਰ ਚੇਚਾ, ਅਕਤੂਬਰ ਦੇ ਵਿੱਚ ਸਿੰਘਾਂ ਹੱਲਾ ਬੋਲਿਆ, ਆਪ ਬਚ ਗਿਆ ਤੇ ਮੁੰਡਾ ਗੋਲੀਆਂ ਨਾ ਤੋਲਿਆ।
ਓ ਆਪ ਬਾਚੂ ਗਿਆ ਪਾਪੀ, ਉੱਥੇ ਪੈ ਗਈ ਆਪੋ ਤਾਪੀ, ਮੌਤ ਨੇੜੇ ਆਈ ਜਾਪੀ, ਪਾਪੀ ਬਾਦੋ ਫੈਲ ਨੂੰ ਲੈ ਕੇ ਬਾਕੀ ਦਾ ਟੱਬਰ ਤੁਰ ਪਿਆ ਓ ਸੈਰ ਨੂੰ।
ਰਕਸ਼ਿਆਂ ਦਾ ਜਾੜਾ ਗਮ ਦੀ ਠਾਰੜ ਵਾੜਾ, ਲਿਆਂਦਾ ਬੜਾ ਵਿੱਚ ਹਾੜ, ਸਾਈਕਲ ਸਵਾਰਾਂ ਨੇ ਦਿੱਤਾ ਬਾਡੀਗਾਰਡ ਠੋਕ ਸੱਚੇ ਸੇਵਾਦਾਰਾਂ ਨੇ।
ਓ ਲਈ ਖੋਸ ਟੇਨ ਗੰਨ, ਚੜੇ ਖੁਸ਼ੀਆਂ ਦੇ ਚੰਨ, ਤੇ ਸ਼ਸ਼ਤ ਸਿੰਘਾਂ ਬੰਨ, ਬਾਚਨੇ ਤੇ ਛੱਡਤੀ ਸਿੰਘਾਂ ਮਾਰ ਕੇ ਵੱਖੀ ਚ ਦੂਜੇ ਪਾਸੇ ਕੱਢਤੀ।
ਉਹ ਨਾਲ ਬੈਠੀ ਘਰ ਵਾਲੀ ਤੁਰੀ ਪਤੀ ਦੇਵ ਨਾਲੀ, ਇੱਕ ਦੂਸਰੇ ਤੋਂ ਕਾਲੀ ਹੋ ਕੇ ਸਾਹਮਣੇ ਖੜੇ, ਕਾਲ ਬਲੀ ਦੀ ਟਰੇਨੇ ਤਿੰਨੋਂ ਇੱਕੋ ਥਾਂ ਚੜੇ।
ਹੋ ਸਕੂਟਰ ਸਵਾਰ ਹੋ ਗਏ ਸੂਰਮੇ ਫਰਾਰ, ਨੱਚੀ ਮੌਤ ਮੁਟਿਆਰ, ਕਾਲ ਪਾਵੇ ਬੋਲੀਆਂ ਜਦੋਂ ਸੂਰਬੀਰਾਂ ਖੂਨ ਚੇਖ ਡਾਈਆਂ ਹੋਲੀਆਂ।
ਕੋਈ ਰੋਵੇ ਕੋਰ ਲਾਵੇ, ਵੈਣ ਬਾਪੂ ਜੀ ਦੇ ਪਾਵੇ, ਕਦੇ ਮਾਂ ਨੂੰ ਕੁਆਵੇ, ਬਾਪੂ ਲੈ ਕੇ ਬਹਿ ਗਿਆ, ਸਾਰੇ ਚੋਣ ਤੇ ਸਿੰਘਾਂ ਨੇ ਇੱਕ ਵੀ ਨਾ ਰਹਿ ਗਿਆ।
ਓ ਚੱਲੇ ਰਾਤੋਂ ਪਾਰ ਨਾਲੇ, ਲੰਮੇ ਸੜਕ ਵਿੱਚੋਂ ਪਾਲੇ, ਵੇਖੋ ਪਾਪੀਆਂ ਦੇ ਹਾਲੇ, ਐਸੇ ਹੁੰਦੇ ਰਹਿਣਗੇ, ਸਿੰਘ ਬਦਲੇ ਇਹਨਾਂ ਤੋਂ ਗਿਣ ਗਿਣ ਲੈਣਗੇ।
ਕਹਿੰਦਾ ਮਾਸਾ ਤੋਂ ਜਗੀਰ, ਜਿਹੜੇ ਹੁੰਦੇ ਸੂਰਬੀਰ, ਕਾੜ ਲੈਂਦੇ ਤਕਦੀਰ, ਸੱਖੇ ਜਰਨੈਲ ਜੋ ਨਿਤ ਪਤੜਾ ਮਰਨ ਬੰਦੇ ਬਦ ਫੈਲ ਜੋ।
ਨਿਤ ਬੰਦੇ ਬਦ ਫੈਲ ਜੋ।